ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਆਪਣੇ ਆਏ ਵੇ ਭੂਆ ਜੀ, ਕੱਲ੍ਹ ਆਪਾਂ ਤੁਹਾਨੂੰ ਦੱਸਿਆ ਸੀਗਾ, ਭੂਆ ਜੀ ਆਏ ਸੀ ਕੱਲ੍ਹ ਸ਼ਾਮ ਜੀ ਨੂੰ। ਅੱਜ ਦਿਨ ਆ ਸ਼ੁੱਕਰਵਾਰ, ਟਾਈਮ ਆ ਜਿਹੜਾ ਦੁਪਹਿਰ ਦਾ ਹੋ ਗਿਆ। ਸੋ ਆਪਾਂ ਬਹੁਤ ਹੋਊਗਾ, ਆਪਾਂ ਪ੍ਰਸ਼ਾਦ ਬਣਾਉਣ ਲੱਗੇ ਸੀ ਸੂਜੀ ਦਾ।
ਘਿਓ ਬਹੁਤ ਹੋਊਗਾ।
ਰੋਟੀ ਤਾਂ ਪੱਕਦੀ ਪੱਕਦੀ, ਆਪਾਂ ਸੋਚਿਆ ਪ੍ਰਸ਼ਾਦ ਛਾਣ ਲਈ। ਮੈਂ ਸੂਜੀ ਦਾ ਪ੍ਰਸ਼ਾਦ ਬਣਾਉਣ ਲੱਗੇ ਸੀਗੇ। ਸੋ ਦੇਸੀ ਘਿਓ ਪਾ ਲਿਆ ਆਪਾਂ, ਸੂਜੀ ਇੱਕ ਬਾਟੀ ਲਈ ਆਪਾਂ, ਦੇਸੀ ਘਿਓ ਪਾ ਲਿਆ। ਸੋ ਇੱਧਰ ਆਪਣੇ ਕੋਲ ਥੋੜ੍ਹੇ ਜਿਹੇ ਕਾਜੂ ਆ ਤੇ ਬਦਾਮ ਆ, ਇਹ ਦੇਖਦੇ ਆ ਆਪਾਂ ਪਾਉਣੇ ਆ ਜਾਂ ਨਹੀਂ ਪਾਉਣੇ। ਤੇ ਇੱਧਰ ਆਪਣੇ ਕੋਲੇ ਪਈ ਆ ਠੂਠੀ, ਹਨਾ, ਇਹਨੂੰ ਆਪਾਂ ਕਰ ਲੈਂਦੇ ਆ ਹੁਣ ਥੋੜ੍ਹਾ ਥੋੜ੍ਹਾ, ਮਤਲਬ ਕੱਦੂਕਸ਼ ਤਾਂ ਰਹਿਣ ਦੀਏ, ਵੈਸੇ ਚੀਰ ਕੇ ਪਾ ਲੈਂਦੇ ਆ। ਸੋ ਸੂਜੀ ਦਾ ਪ੍ਰਸ਼ਾਦ ਬਣ ਰਿਹਾ।
ਘਿਓ ਥੋੜਾ ਲੱਗਦਾ ਨਾ।
ਵੈਸੇ ਤਾਂ ਛੱਡ ਆਣਾ।
ਥੋੜਾ ਜਿਹਾ ਹੋਰ ਪਾ ਲਓ।
ਥੋੜ੍ਹਾ ਜਿਹਾ ਹੋਰ ਪਾ ਲਓ। ਵੈਸੇ ਤਾਂ ਹੁੰਦਾ ਵੀ ਘਿਓ ਜ਼ਿਆਦੇ ਹਨਾ ਪਾਉਂਦੇ ਆ ਲੋਕ ਬਰਾਬਰ ਦਾ।
ਪਰ ਆਪਾਂ ਘਰੇ ਖਾਣਾ ਆਪਾਂ ਕਿਹੜਾ ਇਹਦੇ।
ਘਰੇ ਖਾਣ ਵਾਸਤੇ ਅਸੀਂ ਥੋੜ੍ਹਾ ਘੱਟ ਹੀ ਪਾਉਂਦੇ ਹੁੰਦੇ ਆ, ਜ਼ਿਆਦਾ ਨਹੀਂ ਪਾਇਆ ਕਦੇ, ਕਿਉਂਕਿ ਬਾਕੀ ਆਪਾਂ ਦੇਸੀ ਘਿਓ ਪਾਉਣਾ ਹੁੰਦਾ, ਸੋ ਤਾਂ ਇਸੇ ਲਈ ਵੀ ਘੱਟ ਪਾਈਦਾ ਥੋੜ੍ਹਾ ਜਿਹਾ। ਸੋ ਜੀ ਘਿਓ ਹੋਰ ਪਾ ਲਿਆ ਆਪਾਂ ਤੇ ਪ੍ਰਸ਼ਾਦ ਬਣ ਰਿਹਾ ਇੱਧਰ। ਇਹ 'ਚ ਆਪਾਂ ਛਾਣ ਲਿਆ ਸੀ, ਇਹਨੂੰ ਆਪਾਂ ਦਿੰਦੇ ਹਾਂ ਸਾਂਭ। ਤੇ ਆਹ ਹੁਣ ਆਪਾਂ ਚੀਰ ਲੈਂਦੇ ਹਾਂ, ਤੇ ਆਹ ਵੀ ਜੇ ਪਾਉਣੇ ਆ ਤੇ ਇਹ ਵੀ ਚੀਰ ਲੈਂਦੇ ਆ, ਤੇ ਥੋੜ੍ਹੇ ਜਿਹੇ ਬਸ ਕਰੋ, ਬਹੁਤ ਹੋਊਗਾ, ਬਾਅਦ 'ਚ ਇਹਨੇ ਬਾਹਲਾ ਹੋ ਜਾਣਾ। ਅੱਜ ਨਾ ਬਾਹਰ ਬੱਦਲ ਹੋਏ ਪਏ ਆ। ਅੱਜ
ਹੁਣ ਐਂ ਠੰਡ ਬਣੂਗੀ ਬਸ।
ਮੈਨੂੰ ਵੀ ਛੁੱਟੀ ਸੀ ਬੁਟੀਕ ਤੋਂ, ਤੇ ਬਾਹਰ ਪਹਿਲਾਂ ਨਾ ਧੁੱਪ ਸੀਗੀ ਤੇ ਮੇਰੇ ਸੂਟ ਕੱਟਿਆ ਸੀ ਮੈਂ ਅੱਜ ਆਪਦਾ, ਤੇ ਉਹ ਮੈਂ ਕਿਹਾ ਚੱਲ ਬਣਾ ਲੈਂਦੇ।
ਹੁਣ ਤੱਕ ਇੰਨੀ ਠੰਡ ਹੈ ਨਹੀਂ ਸੀ।
ਮੈਂ ਸਲਵਾਰ ਤਾਂ ਬਣਾ ਲਈ, ਬਾਕੀ ਉਹਦੇ ਨਾਲ ਦੀ ਰੀਲ ਹੈ ਨਹੀਂ ਸੀ। ਖੇਤਾਂ ਦਾ ਨਾ ਇਹ ਵੀ ਜੱਬ ਜਿਹਾ ਹੋ ਜਾਂਦਾ ਵੀ ਚੱਲ ਪਿੰਡ 'ਚ ਹੋਵੇ ਬੰਦਾ ਭੱਜ ਕੇ ਨੇੜੇ ਸੀ ਜੇ ਲੈ ਆਉਂਦਾ। ਉਹਦੇ ਨਾਲ ਦੀ ਰੀਲ ਹੈ ਨਹੀਂ ਸੀ, ਹੁਣ ਉਹਦੇ ਨਾਲ ਦੀ ਆਪਾਂ ਰੀਲ, ਹਾਂ, ਰੀਲ ਲਿਆਵਾਂਗੇ।
ਤਾਂ ਸਪੈਸ਼ਲ ਜਾਣਾ ਪੈਂਦਾ। 2-3 ਰੁਪਈਆਂ ਦੀ ਰੀਲ ਪਿੱਛੇ ਤੇ 20 ਰੁਪਈਆਂ ਦਾ ਤੇਲ।
ਉਹ ਫਿਰ ਜਦੋਂ ਹੁਣ ਸ਼ਾਮ ਨੂੰ ਜਾਣਗੇ ਨਾ ਰੋਟੀ ਖਾ ਕੇ, ਤੇ ਉਦੋਂ ਫੜਾ ਦਾਂਗੇ ਇਹਨਾਂ ਨੂੰ, ਤੇ ਉਦੋਂ ਲਿਆ ਦੇਣਗੇ ਰਾਤ ਨੂੰ ਫਿਰ ਆਉਣ ਲੱਗੇ ਰੀਲਾਂ।
ਕਈ ਵਾਰੀ ਐਵੇਂ ਹੁੰਦਾ, ਕਈ ਵਾਰੀ ਸਪੈਸ਼ਲ ਕਿਸੇ ਦਾ ਸੂਟ ਜਲਦੀ ਬਣਾ ਕੇ ਵੀ ਦੇਣਾ ਹੁੰਦਾ। ਕਈ ਵਾਰ ਜਲਦੀ ਵੀ ਕਿਸੇ ਦਾ ਸੂਟ ਬਣਾ ਕੇ ਦੇਣਾ ਹੁੰਦਾ ਭਾਈ, ਕਈ ਵਾਰ ਤਾਂ ਸਪੈਸ਼ਲ ਰੀਲ ਮਾਰੇ ਗੇੜਾ ਲਾਉਣਾ ਪੈਂਦਾ।
ਹਾਂ, ਤੇ ਚਲੋ ਮੈਂ ਆਹ ਚੀਰ ਦਿੰਨੀ ਆ। ਤੇ ਇੱਧਰ ਆਪਾਂ ਪਾਣੀ ਗਰਮ ਕਰ ਲਿਆ ਸੀਗਾ। ਇੱਕ ਬਾਟੀ ਆਪਾਂ ਲਈ ਹੈ ਸੂਜੀ ਦੀ, ਪਾਣੀ ਕਿੰਨਾ ਲਿਆ?
ਚਾਰ ਬਾਟੀਆਂ।
ਚਾਰ ਬਾਟੀਆਂ ਪਾਣੀ ਦੀਆਂ ਆਪਾਂ ਲੈ ਲਈਆਂ, ਇਹਨੂੰ ਗਰਮ ਕਰ ਲਿਆ।
ਚਾਰ ਗੁਣਾ ਪਾਣੀ ਇਹਦੇ ਚ ਪੈ ਜਾਂਦਾ ਸੂਜੀ ਵਾਲੇ ਦੇ ਵਿੱਚ, ਪਰ ਚਾਰਾਂ ਨਾਲ ਸਹੀ ਬਣਦਾ।
ਹਾਂ, ਪੈ ਜਾਂਦਾ। ਵੈਸੇ ਕਈ ਤਿੰਨ ਤਿੰਨ ਵੀ ਪਾ ਲੈਂਦੇ ਆ, ਪਰ ਚਾਰਾਂ ਨਾਲ ਵਧੀਆ ਸਹੀ ਲੱਗਦਾ ਇਹ। ਸੋ ਹੁਣ ਆਪਾਂ ਇਹਨੂੰ ਆਹ ਕਰ ਲਈਏ। ਲਓ ਵੀ ਆਪਾਂ ਡਰਾਈ ਫਰੂਟ ਆ ਜਿਹੜੀ ਚੀਰਤੇ ਆ, ਕਾਜੂ ਸੀਗੇ, ਬਦਾਮ ਸੀ ਤੇ ਠੂਠੀ ਸੀ। ਇੱਧਰ ਸੂਜੀ ਆਪਣੀ ਭੁੱਜ ਗਈ ਆ, ਇਹਦੇ ਵਿੱਚ ਬਸ ਹੁਣ ਆਪਾਂ ਪਾਣੀ ਪਾ ਲਾਂਗੇ, ਮਿੱਠਾ ਪਾ ਲਾਂਗੇ ਤੇ ਪਾਣੀ ਪਾ ਲਾਂਗੇ। ਕੜਾਹੀ ਆਪਾਂ ਅੱਜ ਥੋੜ੍ਹੀ ਜਿਹੀ ਪਤਲੇ ਵਾਲੀ ਰੱਖੀ ਆ, ਪਿੱਤਲ ਦੀ। ਜਿਹੜੀ ਦੂਸਰੀ ਕੜਾਹੀ ਆ ਨਾ, ਉਹਦਾ ਥੱਲਾ ਬਹੁਤ ਮੋਟਾ। ਇੱਧਰ ਲੈ ਲਈ ਆਪਾਂ ਖੰਡ। ਇਹ 'ਚ ਗੁੜ ਵੀ ਪੈ ਜਾਂਦਾ ਹੋਊਗਾ, ਹਨਾ?
ਪਈ ਜਾਂਦਾ ਹੋਊਗਾ। ਗੁੜ ਦੀ ਚਾਸ਼ਨੀ ਬਣਾ ਕੇ ਪਾ ਦਿੰਦੇ ਹੋਣੇ ਵਿੱਚ।
ਹਾਂ, ਪਤਾ ਨਹੀਂ ਵੀ ਕਿਸੇ ਨੂੰ ਪਤਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਹਨਾ? ਸਾਨੂੰ ਨਹੀਂ ਪਤਾ ਵੀ ਗੁੜ ਪੈ ਜਾਂਦਾ ਕਿ ਨਹੀਂ। ਆਹ ਕਿੰਨੀਆਂ ਪਾਵਾਂ?
ਪੈਂਦਾ ਉਹ ਪਾਉਣ ਨੂੰ ਕੀ ਆ, ਗੁੜ ਪਾਉਣ ਨੂੰ ਕੀ ਆ?
ਤਿੰਨ ਪਾ ਲਾਂ ਆਹ?
ਪਾ ਲਾ, ਵੱਧ ਹੀ ਪੈ ਜਾਂਦਾ ਮੈਨੂੰ ਲੱਗਦਾ ਤਿੰਨ ਕੁ।
ਚੱਲ ਇੰਨੀ ਖੰਡ ਪੈਣੀ ਇੰਨੀ। ਖੰਡ ਵੈਸੇ ਘੱਟ ਖਾਣੀ ਚਾਹੀਦੀ ਆ।
ਪਰ ਹੁਣ ਤਾਂ ਆਪਣੇ ਘਰੇ ਬਹੁਤ ਦਿਨ ਹੋ ਗਏ ਮਿੱਠਾ ਹੀ ਚੱਲੀ ਜਾਂਦਾ।
ਮਿੱਠਾ ਚੱਲੀ ਜਾਂਦਾ ਕਿਉਂਕਿ ਅਸੀਂ ਪਹਿਲਾਂ ਵਿਆਹ ਤੇ, ਹਨਾ, ਵਿਆਹ ਵੇਖ ਲਿਆ, ਫਿਰ ਬਾਕੀ ਸਿਰੇ ਸਿਆਲ 'ਚ ਤਾਂ ਵੈਸੇ ਹੀ ਹਾਂ ਪਿੰਨੀਆਂ ਤੇ ਐਤਕੀ ਅਸੀਂ ਪੰਜੀਰੀ ਨਹੀਂ ਬਣਾਈ ਹਜੇ, ਕਿਉਂਕਿ ਐਤਕੀ ਸਾਡਾ ਨਾ ਗਾਂ ਸੂਪੀ ਤੇ ਖੋਆ ਵਾਧੂ ਵੀ ਬੋਲਾ, ਹਨਾ, ਖੋਆ ਹੀ ਬਣ ਗਿਆ।
ਘਰੇ ਵੀ ਕੁਛ ਨਾ ਕੁਛ ਬਣਾ ਲਈਦਾ, ਹਜੇ ਤਾਂ ਪੰਜੀਰੀ ਨਹੀਂ ਬਣਾਈ ਗਈ। ਕਿੰਨੇ ਦਿਨ ਬੋਲਾ ਖਾਧਾ, ਪਹਿਲਾਂ ਗੁਆਂਢੀਆਂ ਤੋਂ ਦੁੱਧ ਲੈ ਕੇ ਬਣਾਇਆ 2 ਦਿਨ, ਫਿਰ ਆਪਦੇ ਘਰੇ ਗਾਂ ਸੂਪੀ ਉਹ ਬਣਾਇਆ, ਫਿਰ ਵਿਆਹ ਆ ਗਿਆ ਵਿੱਚੇ, ਹੁਣ ਵਿਆਹ ਦੀ ਭਾਜੀ ਬੱਚੇ ਤਾਂ ਆ ਕੇ ਰੋਟੀ ਖਾਂਦੇ ਹੀ ਨਹੀਂਗੇ, ਹੁਣ ਵਿਆਹ ਦੀ ਭਾਜੀ ਬਸ ਚੱਲਦੀ ਆ।
ਹਜੇ ਹੁਣ ਬੱਚੇ ਕਹਿ ਰਹੇ ਸੀ ਵੀ ਗਜਰੇਲਾ ਬਣਾ ਦਿਓ।
ਕੱਲ੍ਹ ਭੂਆ ਜੀ ਆਏ, ਡੱਬਾ ਲੈ ਆਏ ਆ।
ਹਾਂ, ਭੂਆ ਜੀ ਡੱਬਾ ਲੈ ਆਏ, ਉਹਨਾਂ ਦੇ ਪੋਤੇ ਨੇ ਜਾਣਾ ਸੀ ਬਾਹਰ, ਉਹ ਡੱਬਾ ਲੈ ਆਏ। ਸਾਡੇ ਘਰ ਨੂੰ ਕਿੰਨੇ ਦਿਨ ਮਿੱਠਾ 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 ਚੱਲੀ ਜਾਂਦਾ। ਬਸ ਭੁੱਜ ਗਈ ਆ, ਹਨਾ।
ਕਈ ਵਾਰੀ ਮੈਂ ਕਿਹਾ ਪਾਣੀ ਪਾਇਆ ਤਾਂ ਫਿਰ ਚਿੱਟਾ ਜਿਹਾ ਬਾਹਲਾ ਲੱਗਣ ਲੱਗ ਜਾਂਦਾ।
ਕਈ ਇਹ 'ਚ ਰੰਗ ਵੀ ਪਾ ਲੈਂਦੇ ਆ ਤੇ ਪਰ ਵੈਸੇ ਅਸੀਂ ਤਾਂ ਰੰਗ ਤੋਂ ਬਿਨਾਂ ਹੀ ਬਣਾਉਂਦੇ ਹੁੰਦੇ ਹਾਂ, ਕੈਮੀਕਲ ਹੁੰਦਾ ਰੰਗ 'ਚ ਤਾਂ। ਤੇ ਅੱਜ ਵੀ ਬੱਚਿਆਂ ਨੇ ਬਸ ਆ ਕੇ ਇਹੀ ਖਾ ਲੈਣਗੇ, ਮੈਂ ਤਾਂ ਆਪ ਇਹੀ ਖਾਊਂਗੀ ਰੋਟੀ ਤਾਂ ਹੁਣ ਅੱਜ ਮੇਰੇ ਹਿਸਾਬ ਨਾਲ ਉਹ ਦੋ ਜਾਣੇ ਹੀ ਖਾਣਗੇ।
ਉਹਨਾਂ ਦੋਨਾਂ ਭਰਾਵਾਂ ਵਾਸਤੇ ਲਾ ਦਾਂਗੇ, ਜੇ ਕਿਸੇ ਨੇ ਖਾਣੀ ਹੋਈ ਤਾਂ ਪਕਾ ਦਾਂਗੇ ਉਹ ਵੀ।
ਹਾਂ, ਪਕਾ ਲਾਂਗੇ ਕਿਉਂਕਿ ਆਪਾਂ ਰੋਟੀ ਤਾਂ ਰੋਜ਼ ਹੀ ਦੁਪਹਿਰੇ ਪੱਕਦੀ ਆ ਆਪਣੇ, ਪਕਾਵਾਂਗੇ ਅੱਜ ਵੀ, ਜਿੰਨਿਆਂ ਨੇ ਜਿਹਨੇ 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 ਖਾਣੀ ਹੋਈ ਖਾ ਲੈਣਗੇ। ਪਰ ਆਪਾਂ ਤਾਂ ਅੱਜ ਪ੍ਰਸ਼ਾਦ ਹੀ ਖਾ ਲਾਂਗੇ ਕਿਉਂਕਿ ਉਸ ਟਾਈਮ ਭੁੱਖ ਉਨੀ ਕੁ ਭੁੱਖ ਰਹਿ ਜਾਂਦੀ ਹੈ ਉਸ ਟਾਈਮ ਨੂੰ। ਫਿਰ ਰਾਤ ਨੂੰ ਵੀ ਹੈ ਨਾ, ਹੁਣ ਸਿਆਲ ਹੋ ਗਏ, ਰਾਤ ਨੂੰ ਵੀ ਜਲਦੀ।
ਹੁਣ 3 3:30 ਵਜੇ ਤਾਂ ਦੁਪਹਿਰ ਵਾਲੀ ਰੋਟੀ ਖਾਈਦੀ ਆ ਤੇ ਸ਼ਾਮ ਨੂੰ 6 ਵਜੇ 6:30 ਨੂੰ ਤਾਂ ਸਾਰੇ ਖਾ ਲੈਂਦੇ ਫਿਰ ਰੋਟੀ, 3 ਘੰਟਿਆਂ ਬਾਅਦ ਹੀ ਫਿਰ ਰੋਟੀ ਖਾਧੀ ਜਾਂਦੀ ਆ।
ਹਾਂ, ਸਾਰੇ ਹਾਂ ਵੀ ਫਿਰ ਰੋਟੀ ਖਾਧੀ ਜਾਂਦੀ ਆ। ਦਮਨ ਉਹਨਾਂ ਨੇ ਲੇਟ ਖਾਣੀ ਹੁੰਦੀ, ਦਮਨ ਥੋੜ੍ਹੀ ਜਿਹੀ ਲੇਟ ਰੋਟੀ ਖਾਂਦਾ, ਉਹ ਹੁੰਦਾ ਹੀ ਰਾਤ ਨੂੰ ਲੇਟ ਆ। ਤੇ ਬਾਕੀ ਸਾਰੇ ਤਾਂ ਵੈਸੇ ਟਾਈਮ ਨਾਲ ਰੋਟੀ ਖਾ ਲੈਂਦੇ ਆ। ਲਓ ਵੀ ਆਪਣਾ ਪ੍ਰਸ਼ਾਦ ਵੀ ਬਣ ਗਿਆ, ਸੂਜੀ ਭੁੱਜ ਗਈ ਆ ਬਸ, ਤੇ ਹੁਣ ਆਪਾਂ ਇਹ 'ਚ ਪਾਣੀ ਪਾ ਦਾਂਗੇ।
ਹਾਂ, ਜਿਹੜੀਆਂ ਜਿਹੜੀਆਂ ਭੈਣਾਂ ਕੋਈ ਵੈਸੇ 'ਚ ਗੁੜ ਪਾਉਂਦੀਆਂ ਵੀ, ਇਸ ਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਅਸੀਂ ਘੱਟ ਪਾਉਂਦੇ ਹਾਂ, ਹਨਾ, ਵੀ ਫਿਰ ਚਾਸ਼ਨੀ ਬਣਾ ਕੇ ਪਾਉਂਦੇ ਹੋਣਗੇ ਜਾਂ ਖੰਡ ਦੀ ਜਗ੍ਹਾ ਸ਼ੱਕਰ ਪਾ ਲੈਂਦੇ ਹੋਣੇ ਆ, ਹਨਾ, ਜੇ ਕਿਸੇ ਨੂੰ ਪਤਾ ਤਾਂ। ਤੇ ਜਿਹੜੀਆਂ ਜਿਹੜੀਆਂ ਵੀ ਭੈਣਾਂ ਆਪਣੇ ਚੈਨਲ ਨਾਲ ਨਵੀਆਂ ਜੁੜਦੀਆਂ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਕੋਈ ਵੀ ਆਪਾਂ ਵੀਡੀਓ ਪਾਉਂਦੇ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਇਹ 'ਚ ਪਾ ਦਿੰਨੇ ਪਾਣੀ। ਇਹ ਪ੍ਰਸ਼ਾਦ ਨਾ ਬਣਾਉਣਾ ਸੌਖਾ ਹੁੰਦਾ, ਕਿਉਂਕਿ ਇਹਦੇ 'ਚ ਗੰਢਾਂ ਨਹੀਂ ਪੈਂਦੀਆਂ। ਜਿਹੜਾ ਆਟੇ ਆ ਵੀ ਪਤਾ, ਕਿਉਂਕਿ ਜਿਹੜਾ ਆਪਾਂ ਆਟੇ ਵਾਲਾ ਪ੍ਰਸ਼ਾਦ ਬਣਾਉਂਦੇ ਆ ਨਾ, ਉਹਦੇ 'ਚ ਗੰਢਾਂ ਪੈ ਜਾਂਦਾ ਹੁੰਦਾ, ਵੀ ਉਹਦੇ 'ਚ ਗੰਢਾਂ ਪੈ ਜਾਂਦੀਆਂ, ਉਹ 'ਚ ਪਾਣੀ ਪਾ ਕੇ ਛੇਤੀ ਛੇਤੀ ਹਿਲਾਉਣਾ ਪੈਂਦਾ। ਸੋ ਇਹਦੇ 'ਚ ਕੋਈ ਚੱਕਰ ਨਹੀਂ ਹੁੰਦਾ। ਆਹ ਵੀ ਵਿੱਚੇ ਪਾ ਦਿੰਦੇ ਹਾਂ ਆਪਾਂ। ਲਓ, ਕਿੰਨਾ ਵਧੀਆ ਲੱਗਦਾ ਹੈ, ਡਰਾਈ ਫਰੂਟ ਤਰਦੇ ਫਿਰਦੇ ਆ ਉੱਤੇ।
ਬਾਹਰ ਮੌਸਮ ਆ ਜਿਹੜਾ ਕੜਾਹ ਵਾਲਾ ਹੋ ਗਿਆ।
ਉਹ ਮੀਂਹ ਵਾਲਾ ਹੁੰਦਾ ਜਾਂਦਾ ਧੁੱਪ ਸੀ ਪਹਿਲਾਂ ਚੰਗੀ ਭਲੀ, ਹਨਾ। ਮੈਂ ਮਸ਼ੀਨ ਵੀ ਬਾਹਰ ਕੱਢ ਲਈ ਤੇ ਮੈਂ ਸਲਵਾਰ ਸਿਉਂ ਲਈ, ਤੇ ਉਹ ਰੀਲ ਹੈ ਨਹੀਂ ਸੀ ਹੁਣ, ਤੇ ਫਿਰ ਕਮੀਜ਼ ਤਾਂ ਬਣਨਾ ਨੀਗਾ। ਤੇ
ਉਦੋਂ ਇੱਕ ਦਿਨ ਮੈਂ ਮਸ਼ੀਨ ਬਾਹਰ ਕੱਢੀ, ਉਹਦੇ ਹਵਾ ਇੰਨੀ ਜ਼ਿਆਦਾ ਸੀਗੀ, ਫਿਰ ਮੈਂ ਥੋੜ੍ਹੇ ਜਿਹੇ ਟਾਈਮ ਬਾਅਦ ਫਿਰ ਅੰਦਰ ਹੀ ਲੈ ਆਂਦੀ।
ਤੇ ਮੈਂ ਕਿਹਾ ਚੱਲ ਬਾਹਰ ਬਹਿ ਜਾਂਦੇ ਹਾਂ, ਕਿਉਂਕਿ ਉੱਥੇ ਵੀ ਹੈ ਨਾ, ਜਿਵੇਂ ਬੁਟੀਕ 'ਚ ਚਲੀ ਜਾਂਦੀ, ਉੱਥੇ ਅੰਦਰ ਬਹਿਣਾ ਪੈਂਦਾ ਸਾਨੂੰ। ਅੱਜ ਘਰੇ ਸੀ, ਮੈਂ ਕਿਹਾ ਚੱਲ ਮੇਰਾ ਨਾ ਬਹੁਤ ਬਹੁਤ ਚਿਰ ਦਾ ਸੂਟ ਲਿਆਂਦਾ ਪਿਆ, ਆਪਾਂ ਤੁਹਾਨੂੰ ਵਲੋਗ 'ਚ ਵੀ ਵਿਖਾਏ ਸੀ, ਆਪਾਂ ਕੱਪੜੇ ਲੈ ਕੇ ਆਏ ਸੀਗੇ, ਤੇ ਉਵੇਂ ਦਾ ਹੀ ਪਿਆ ਸੀ। ਹੁਣ ਸਿਆਲ ਤਾਂ ਆ ਗਿਆ, ਪੋਹ ਦਾ ਮਹੀਨਾ ਆਉਣ ਵਾਲਾ, ਤੇ ਪੋਹ ਦਾ ਮਹੀਨਾ ਹੀ ਇੱਕ ਹਿਸਾਬ ਦਾ ਸਿਆਲ ਹੁੰਦਾ, ਹਨਾ।
ਮਾਘ 'ਚ ਤਾਂ ਫਿਰ ਧੁੱਪਾਂ ਲੱਗਣ ਲੱਗ ਜਾਂਦੀਆਂ।
ਹਾਂ, ਤੇ ਮੇਰਾ ਉਵੇਂ ਹੀ ਸੂਟ ਪਿਆ ਸੀ ਉਹ, ਤੇ ਅੱਜ ਮੈਂ ਕੱਟਿਆ ਵਿੱਚ ਹੀ ਬਸ ਐਵੇਂ ਬਸ ਟੈਨਸ਼ਨਾਂ ਟੈਨਸ਼ਨਾਂ ਜਿਹੀਆਂ ਬਣੀ ਗਈਆਂ।
ਉਹ 'ਚ ਧੁੱਪ ਘੱਟ ਨਿਕਲਦੀ ਆ।
ਕੁਛ ਕੱਪੜੇ ਪਏ ਸੀਗੇ, ਕੁਛ ਉੱਥੇ ਜਾਣਾ ਪੈਂਦਾ ਬੁਟੀਕ 'ਤੇ, ਟਾਈਮ ਹੀ ਨਹੀਂ ਲੱਗਾ। ਅੱਜ ਮੈਂ ਕੱਟ ਲਿਆ, ਕੱਟ ਕੇ ਆਪਦੀ ਸਲਵਾਰ ਤਾਂ ਮੈਂ ਬਣਾ ਲਈ ਆ ਤੇ ਰਹਿ ਗਿਆ ਕਮੀਜ਼। ਉਹ ਜਮਾਂ ਆਪਣਾ ਸਿੰਪਲ ਮੋਟਾ ਸੂਟ ਸੀ ਅਲਪਾਈਨ ਦਾ, ਤੇ ਆਪਾਂ ਬਿਲਕੁਲ ਸਿੰਪਲ ਹੀ ਸਿਉਵਾਂਗੇ। ਤੇ ਜਿਹੜੇ ਆਪਾਂ ਪਸ਼ਮੀਨੇ ਦੇ ਦੋ ਸੂਟ ਆਪਾਂ ਲਿਆਂਦੇ ਸੀ ਆਪਦੇ, ਹੁਣ ਉਹ ਵੀ ਹੌਲੀ ਹੌਲੀ ਉਹਨਾਂ ਨੂੰ ਵੀ ਕੱਢਾਂਗੇ, ਕਰਾਂਗੇ, ਕਰਦੇ ਹਾਂ ਤਿਆਰੀ ਉਹਨਾਂ ਨੂੰ। ਉਹ ਧੋ ਕੇ ਆਪਾਂ ਰੱਖ ਲਏ ਸੀ। ਕੱਪੜਾ ਕੋਈ ਵੀ ਆਪਾਂ ਸਿਉਂਦੇ ਹਾਂ, ਆਪਾਂ ਹਮੇਸ਼ਾ ਧੋ ਕੇ ਸਿਉਂਦੇ ਹੁੰਦੇ ਹਾਂ। ਸੋ ਸਾਡੇ ਪਸ਼ਮੀਨੇ ਦੇ ਸੂਟ ਵੀ ਅਸੀਂ ਧੋ ਲਏ ਸੀਗੇ। ਤੇ ਲਓ ਵੀ ਆਪਣਾ ਪ੍ਰਸ਼ਾਦ ਵੀ ਜਿਹੜਾ ਬਸ ਬਣ ਚੱਲੇ, ਹੁਣ ਭੂਆ ਉਹਨਾਂ ਨੂੰ ਫੜਾ ਦਿੰਦੇ ਹਾਂ।
ਹੁਣ ਛਿੱਟੇ ਪੈਣਗੇ।
ਹੁਣ ਛਿੱਟੇ ਪੈਂਦੇ, ਇਹਨੂੰ ਸਲੋ ਕਰ ਲਓ। ਭੂਆ ਹੁਣਾਂ ਨੂੰ ਫੜਾ ਦਿੰਦੇ ਹਾਂ ਤੇ ਆਪਾਂ ਆਪ ਖਾ ਲੈਂਦੇ ਹਾਂ, ਤੇ ਬੱਚੇ ਆਉਣਗੇ 3 ਵਜੇ, ਹਨਾ।
ਉਦੋਂ ਨੂੰ ਫਿਰ ਦੁਬਾਰਾ ਗਰਮ ਕਰਨਾ ਪਊ।
ਹਾਂ, ਉਦੋਂ ਗਰਮ ਕਰਨਾ ਪਊਗਾ। ਚਲੋ ਵੀ, ਲਓ ਵੀ ਪ੍ਰਸ਼ਾਦ ਹੋ ਗਿਆ ਰੈਡੀ। ਸੋ ਆਪਾਂ ਆਪ ਵੀ ਖਾਂਦੇ ਹਾਂ।
ਆ ਜਾਓ ਜਿਹਨੇ ਜਿਹਨੇ ਖਾਣਾ
ਹਾਂ, ਜਿਹਨੇ ਜਿਹਨੇ ਪ੍ਰਸ਼ਾਦ ਖਾਣਾ ਆ ਜਾਓ।
ਠੰਡ ਦੇ ਮੌਸਮ ਦੇ ਵਿੱਚ ਗਰਮ ਗਰਮ ਕੜਾਹ।
ਸੋ ਆਪਾਂ ਹੁਣ ਭੂਆ ਹੋਣਾਂ ਨੂੰ ਵੀ ਫੜਾ ਦਿੰਦੇ, ਮੰਮੀ ਹੋਣੇ ਵੀ ਖਾ ਲੈਣਗੇ, ਬੱਚੇ ਆਉਣਗੇ 3 ਵਜੇ।
ਹੁਣ ਆਪਾਂ ਪ੍ਰਸ਼ਾਦ ਖਾ ਲਈਏ, ਫੇਰ ਸਾਰਿਆਂ ਨੂੰ ਮਿਲਦੇ ਹਾਂ, ਫੇਰ ਕੋਈ ਹੋਰ ਕੰਮ ਧੰਦਾ ਕਰਾਂਗੇ। ਪਹਿਲਾਂ ਤਾਂ ਮੇਰੀ ਮਸ਼ੀਨ ਅੰਦਰ ਕਰਨ ਵਾਲੀ ਪਈ ਆ, ਉਹ ਕਰਨੀ ਆ। ਅੱਜ ਇੱਥੋਂ ਮਸ਼ੀਨ ਚੱਕ ਲਈ ਤਾਂ ਥਾਂ ਸਾਰਾ ਖਾਲੀ ਖਾਲੀ ਲੱਗੀ ਜਾਂਦਾ।
ਮੇਰਾ ਸੂਟ ਹਜੇ ਉਧਰ ਚੱਲ ਗਿਆ ਕੱਟਣ ਵਾਲਾ।
ਇੱਧਰ ਕਿੰਨੂ ਪਏ ਆ ਨਾ ਸਾਡੇ ਕਿੱਦਣ ਦੇ ਘਰੇ ਆਏ ਆ ਤੇ ਮੈਂ ਅੱਜ ਇੱਕ ਕਿੰਨੂ ਖਾ ਲਿਆ। ਹਾਏ, ਬੜਾ ਖੱਟਾ ਸੀ।
ਮੈਂ ਵੀ ਕੱਲ੍ਹ ਇੱਕ ਖਾਧਾ ਦੁਪਹਿਰੇ ਜੇ।
ਬੜਾ ਹੀ ਖੱਟਾ ਸੀ। ਮੈਂ ਸਿਆਲ ਦਾ ਪਹਿਲਾ ਕਿੰਨੂ ਅੱਜ ਖਾਧਾ।
ਮੈਂ ਇੱਕ ਦਿਨ ਅੱਗੇ ਖਾਧਾ ਸੀ ਤੇ ਗਲਾ ਖਰਾਬ ਹੋ ਗਿਆ।
ਆ ਮੈਂ ਉਹ ਖਾਧੇ ਨਹੀਂ, ਉਦੋਂ ਵੀ ਮੈਂ ਗਲੇ ਤੋਂ ਡਰਦੀ ਨੇ ਨਹੀਂ ਖਾਧਾ, ਤੇ ਆ ਮੈਂ ਖਾ ਲਿਆ।
ਉਹ ਤਾਂ ਸੁੱਕੇ ਜਿਹੇ ਹੀ ਸੀ।
ਪਰ ਇਹ ਸਵਾਦ ਤਾਂ ਸੀਗਾ, ਪਰ ਥੋੜ੍ਹਾ ਜਿਹਾ ਖੱਟਾ ਸੀਗਾ।
ਵੀ ਹਾਂ, ਹੈ ਤਾਂ ਵਧੀਆ ਤੇ ਪਰ ਖੱਟਾ।
ਤੇ ਹੁਣ ਵੇਖੋ ਕੀ ਬਣਦਾ। ਹੁਣ ਆਪਾਂ ਚੱਲ ਦੇਸੀ ਘਿਓ ਵਾਲਾ ਪ੍ਰਸ਼ਾਦ ਖਾ ਲੈਂਦੇ ਹਾਂ, ਜੇ ਗਲਾ ਮਾੜਾ ਮੋਟਾ ਹੋਣਾ ਹੋਇਆ ਤਾਂ ਸ਼ਾਇਦ ਸਹੀ ਹੋ ਜੂ। ਚਲੋ ਬਈ, ਚਾਹੇ ਤਾਂ ਰਸੋਈ ਨੇੜੇ ਹੋਵੇ ਚਾਹੇ ਚੁੱਲ੍ਹਾ ਨੇੜੇ ਹੋਵੇ, ਫਿਰ ਰਸੋਈ ਦੇ ਇੱਕ ਚੀਜ਼ ਹੋਣੀ ਚਾਹੀਦੀ ਦੋਵਾਂ ਚੋਂ। ਇੱਕ ਚੀਜ਼ ਲੈ ਆਈ ਦੀ, ਇੱਕ ਭੁੱਲ ਜਾਈਦੀ ਆ।
ਗੇੜੇ ਲੱਗਦੇ ਵਾਧੂ।
ਹੋਰ ਕੀ ਹੈ,
ਦੁੱਧ ਉਬਲ ਨਾ ਜਾਵੇ।
ਨਹੀਂ ਉਬਲਦਾ, ਬਸ ਲਾਉਣ ਹੀ ਲੱਗੀ ਆ ਵੇ। ਤਾਂ ਹੀ ਤਾਂ ਕਹਿੰਦੀ ਵੀ ਗੇੜੇ, ਹਜੇ ਮੇਰਾ ਡੱਬਾ ਰਹਿ ਗਿਆ। ਆਟਾ ਵੀ ਚੱਕ ਲਈ, ਸੁੱਕਾ ਆਟਾ ਵੀ ਚੱਕ ਲਈ, ਚਕਲਾ ਵੇਲਣਾ ਵੀ ਚੱਕ ਲਿਆਈ, ਡੱਬਾ ਰਹਿ ਗਿਆ ਤੇ ਪੋਣੇ ਆ ਪੋਣਾ ਵੀ ਮੇਰੇ ਕੋਲ ਸੁੱਚਾ ਹੁਣ। ਲਓ ਵੀ ਦੁੱਧ ਕਰ ਲਈਏ ਆਪਾਂ ਗਰਮ ਕਰ ਲਿਆ। ਹੁਣ ਪਕਾਵਾਂਗੇ ਰੋਟੀਆਂ ਤੇ ਪੀਣ ਵਾਲਾ ਦੁੱਧ ਆ ਜਿਹੜਾ ਉਹ ਆਪਾਂ ਇਹਦੇ ਚ ਪਾ ਲੈਂਦੇ ਆ। ਇਹਨੂੰ ਉਬਾਲਾ ਦਵਾ ਕੇ ਰੱਖ ਲਾਂਗੇ, ਸੁਬਾਹ ਇਹ ਤੋਂ ਮਲਾਈ ਲਾਹ ਕੇ ਤੇ ਕੱਲ੍ਹ ਨੂੰ ਸਾਰਾ ਦਿਨ ਆਪਾਂ ਇਹ ਵਰਤਾਂਗੇ। ਕੁਛ ਇਹਦਾ ਆਪਾਂ ਦਹੀਂ ਜਮਾ ਲਾਂਗੇ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਕੋਈ ਵੀ ਆਪਾਂ ਨਵੀਂ ਵੀਡੀਓ ਪਾਉਂਦੇ ਆ ਤੁਹਾਡੇ ਤੱਕ ਪਹੁੰਚ ਸਕੇ। ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸੋ ਹੁਣ ਆਪਾਂ ਪਕਾਉਂਦੇ ਰੋਟੀ ਸ਼ਾਮ ਦੀ। ਹਜੇ ਤਾਂ ਟਾਈਮ ਨਹੀਂ, ਧੁੰਦ ਆ ਗਈ ਆ।
ਟਾਈਮ ਤਾਂ ਅਜੇ 5:30 ਹੋਏ ਆ।
5:30 ਦਾ ਟਾਈਮ ਹੋਇਆ ਤੇ ਧੁੰਦ ਹੋਈ ਵੀ ਪਈ ਆ, ਬੱਦਲ ਰਹੇ ਆ।
ਅੱਜ ਸਾਰਾ ਦਿਨ ਹੀ ਬੱਦਲ ਜੇ ਤੇ ਦਿਨ ਖਰਾਬ ਹੀ ਸੀਗਾ।
ਹੁਣ ਬਸ ਐਂ ਆ ਪੋਹ ਦਾ ਮਹੀਨਾ ਚੜ੍ਹਨ ਵਾਲਾ। ਚਲੋ ਜੀ, ਆਪਾਂ ਰੋਟੀ ਪਕਾ ਲਈਏ ਤੇ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।